ਪੰਜ ਸੌ ਰੁਪਏ ਦੇ ਪੁਰਾਣੇ ਨੋਟ ਤੇ ਛੇ ਸੌ ਰੁਪਏ ਦਾ ਰੀਚਾਰਜ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਪੈਟਰੋਲ ਪੰਪਾਂ ਦੇ ਉੱਤੇ ਪੰਜ ਸੌ ਦੇ ਨੋਟ ਬੰਦ ਹੋਣ ਤੋਂ ਬਾਅਦ ਹੁਣ ਟੈਲੀਕਾਮ ਕੰਪਨੀਆਂ ਇਹ ਸਹੂਲਤ ਦੇਣ ਲੱਗੀਆਂ ਨੇ। ਹਜ਼ਾਰ ਅਤੇ ਪੰਜ ਸੌ ਦੇ ਪੁਰਾਣੇ ਨੋਟ ਹੁਣ ਕਰੀਬ-ਕਰੀਬ ਹਰ ਥਾਂ ਤੇ ਬੰਦ ਹੋ ਗਏ ਨੇ, ਸਿਵਾਏ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਉਣ ਦੇ। ਅਜਿਹੇ ਵਿੱਚ ਟੈਲੀਕਾਮ ਕੰਪਨੀਆਂ ਨੇ ਲੋਕਾਂ ਦੇ ਲਈ ਇਹ ਸਕੀਮ ਚਲਾਈ ਹੈ, ਜਿਸ ਦੇ ਵਿੱਚ ਕੰਪਨੀਆਂ ਗ੍ਰਾਹਕ ਨੂੰ ਪੁਰਾਣੇ ਪੰਜ ਸੌ ਦੇ ਨੋਟ ਰਾਹੀਂ ਰਿਚਾਰਜ ਕਰਵਾਉਣ ਦੇ ਉੱਤੇ ਛੇ ਸੌ ਰੁਪਏ ਦਾ ਟਾਕ ਟਾਈਮ ਦੇ ਰਹੀਆਂ ਨੇ। ਇਹ ਤਸਵੀਰਾਂ ਧੂਰੀ ਦੀਆਂ ਨੇ, ਜਿੱਥੇ ਬੈਂਕ ਦੀ ਲੰਬੀ ਕਤਾਰ ਦੇ ਨਾਲੋਂ ਲੋਕ ਰੀਚਾਰਜ ਵਾਲੀ ਲਾਈਨ ਦੇ ਵਿੱਚ ਲੱਗਣਾ ਜ਼ਿਆਦਾ ਬਿਹਤਰ ਮੰਨ ਰਹੇ ਨੇ।
ਇਹ ਤਾਂ ਸਾਨੂੰ ਇੱਥੇ ਬਾਹਰ ਲੱਗਿਆ ਹੋਇਆ ਸੀਗਾ ਜੀ ਦੁਕਾਨ ਦੇ ਉੱਪਰ ਵੀ ਪੰਜ ਸੌ ਦਾ ਪੁਰਾਣਾ ਨੋਟ ਦਿਓ ਤੇ ਸਾਡੇ ਤੋਂ ਛੇ ਸੌ ਰੁਪਇਆ ਲਓ, ਟਾਟਾ ਡੋਕੋਮੋ ਦੇ ਫੋਨ 'ਚ ਤੁਸੀਂ ਪੈਸੇ ਪਾਓ, ਤਾਂ ਅਸੀਂ ਤਾਂ ਪੈਸੇ ਪਾਉਣ ਆ ਗਏ। ਇਹ ਵਧੀਆ ਹੈਗਾ ਉੱਧਰ ਬੈਂਕ ਨਾਲੋਂ ਲੈਣ ਤੋਂ ਬਦਲਣ ਨਾਲੋਂ ਤਾਂ ਐਂ ਵੀ ਚੱਲ ਮੋਬਾਈਲ ਤਾਂ ਚੱਲਦਾ ਹੋਇਆ।
ਰੀਚਾਰਜ ਦੇ ਲਈ ਕੰਪਨੀਆਂ ਦੇ ਵੱਖ-ਵੱਖ ਆਫਰ ਨੇ। ਡੋਕੋਮੋ ਪੰਜ ਸੌ ਦੇ ਵਿੱਚ ਛੇ ਸੌ, ਵੀਡੀਓਕੌਨ ਪੰਜ ਸੌ ਦੇ ਵਿੱਚ ਪੰਜ ਸੌ ਪਝੱਤਰ, ਆਈਡੀਆ ਪੰਜ ਸੌ ਦੇ ਵਿੱਚ ਪੰਜ ਸੌ ਪੰਜਾਹ, ਏਅਰਟੈਲ ਅਤੇ ਵੋਡਾਫੋਨ ਪੰਜ ਸੌ ਦੇ ਵਿੱਚ ਪੰਜ ਸੌ ਰੁਪਏ ਦਾ ਹੀ ਟਾਕ ਟਾਈਮ ਦੇ ਰਹੇ ਨੇ। ਟੈਲੀਕਾਮ ਕੰਪਨੀਆਂ ਦੇ ਵੱਲੋਂ ਦਿੱਤੀ ਗਈ ਇਹ ਸਕੀਮ ਸਰਕਾਰੀ ਮਨਜ਼ੂਰੀ ਤੋਂ ਬਾਅਦ ਹੀ ਸ਼ੁਰੂ ਕੀਤੀ ਗਈ ਹੈ। ਮਕਸਦ ਇਹੀ ਹੈ ਕਿ ਪੁਰਾਣੇ ਨੋਟਾਂ ਦੇ ਕਾਰਨ ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ। ਇਸ ਸਕੀਮ ਤੋਂ ਬਾਅਦ ਦੁਕਾਨਦਾਰਾਂ ਅਤੇ ਟੈਲੀਕਾਮ ਕੰਪਨੀਆਂ ਦੀ ਚਾਂਦੀ ਹੋ ਗਈ ਹੈ।
ਇਹ ਸਕੀਮ ਹੈ ਇਸ ਤਰ੍ਹਾਂ ਹੈ ਜੀ ਵੀ ਕੋਈ ਵੀ ਪੁਰਾਣਾ ਨੋਟ, ਜਿਸ ਤਰ੍ਹਾਂ ਲੋਕ ਬੈਂਕਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਬਹੁਤ ਜ਼ਿਆਦਾ ਘੰਟਿਆਂ ਬੱਧੀ ਲਾਈਨ 'ਚ ਲੱਗ ਰਹੇ ਨੇ, ਇਹਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਮੋਬਾਈਲ ਕੰਪਨੀਆਂ ਨੇ ਇਹ ਸਿਸਟਮ ਚਲਾਇਆ ਇੱਕ ਵੀ ਕੋਈ ਵੀ ਪੰਜ ਸੌ ਰੁਪਈਆ ਪੁਰਾਣਾ ਲੈ ਕੇ ਆਓ ਤੇ ਉਸ ਦੇ ਬਦਲੇ ਬੇ- ਬਲਕਿ ਸੌ ਰੁਪਈਆ ਜ਼ਿਆਦਾ ਦੇ ਰਹੀ ਹੈ।